ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਦੇ ਵਿੱਚ ਜਿੱਥੇ ਕਿਸਾਨ ਬਾਰਡਰਸ ਤੇ ਬੈਠੇ ਹੋਏ ਨੇ, ਅੱਗੇ ਦੀ ਜਿਹੜੀ ਹੈ ਕੀ ਕੁਝ ਕਰਨਾ ਹੈ, ਰਣਨੀਤੀ ਤਿਆਰ ਹੋ ਰਹੀ ਹੈ, ਤੇ ਦੂਜੇ ਪਾਸੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਿਹੜੀ ਸਾਰੀ ਪਟੀਸ਼ਨਸ ਹੈ ਕਲੱਬ ਹੋ ਕੇ ਅੱਜ ਉਹਨਾਂ ਉੱਤੇ ਸੁਣਵਾਈ ਹੋਈ ਹੈ। ਨੋਟਿਸ ਜਾਰੀ ਹੋਇਆ, ਆਖਿਰ ਕਿਸ ਨੂੰ ਨੋਟਿਸ ਜਾਰੀ ਹੋਇਆ, ਕੀ ਕੁਝ ਡਾਇਰੈਕਸ਼ਨਸ ਹਾਈ ਕੋਰਟ ਨੇ ਦਿੱਤੀਆਂ ਨੇ ਤੇ ਦੋਨਾਂ ਸਰਕਾਰਾਂ ਨੂੰ ਕੀ ਕੁਝ ਕਿਹਾ, ਜਾਣਨ ਦੇ ਲਈ ਸਾਡੇ ਨਾਲ ਐਡਵੋਕੇਟ ਨੇ ਹਰਿੰਦਰਪਾਲ ਇਸ਼ਰ ਜੀ ਅਤੇ ਪ੍ਰਦੀਪ ਰਾਪੜਿਆ ਜੀ, ਜਿਹੜੇ ਕਿ ਅ, ਇਹਨਾਂ ਦੇ, ਕਿਉਂਕਿ ਇਹ ਪਟੀਸ਼ਨਰ ਸੀਗੇ, ਉਹਨਾਂ ਦੇ ਕਾਉਂਸਲ ਲੈ ਰਹੇ ਨੇ। ਅ, ਇਸ਼ਰ ਸਰ, ਪਹਿ- ਸਭ ਤੋਂ ਪਹਿਲਾਂ ਤਾਂ ਅੱਜ ਜਿਹੜੀ ਪਟੀਸ਼ਨ ਸੀ, ਕਿਉਂਕਿ ਬਹੁਤ ਸਾਰੀ ਹੈ ਤੇ ਕਨਫਿਊਜ਼ਨ ਵੀ ਬਹੁਤ ਸਾਰੀ ਹੈ, ਤੁਹਾਡੀ ਪਟੀਸ਼ਨ ਕਿਹੜੀ ਵਾਲੀ ਸੀਗੀ ਤੇ ਕੀ ਕੁਝ ਹੋਇਆ ਉਸ ਦਾ?
ਮੇਰੀ ਜਿਹੜੀ ਐਪਲੀਕੇਸ਼ਨ ਸੀ ਜੀ C M twenty two P I L ਜਿਹੜੀ C W P ਦੋ ਹਜ਼ਾਰ ਚੌਵੀ ਐਂਡ ਤੇਈ, ਦੋ C M ਸਨ ਮੇਰੀ, ਬਾਈ ਨੰਬਰ, ਤੇਈ ਨੰਬਰ, ਤੇ ਦੋਨੋਂ ਜਿਹੜੀ ਹੈ ਮੇਨ ਰਿਟ ਦੇ ਨਾਲ ਹੀ ਲੱਗੀ ਸੀ। ਉਹਦੇ ਵਿੱਚ ਸਾਡੀ ਪ੍ਰੇਅਰ ਦੋ ਸੀ। ਇੱਕ ਤਾਂ ਮੈਨੂੰ ਐਜ਼ ਅ ਇੰਟਰਵੀਨਰ ਇਸ ਪਟੀਸ਼ਨ 'ਚ ਪਰਮਿਸ਼ਨ ਦਿੱਤੀ ਜਾਵੇ, ਜੋ ਕੋਰਟ ਨੇ ਅਲਾਉ ਕਰਤੀ। ਦੂਜੀ ਮੇਰੀ ਪ੍ਰੇਅਰ ਸੀ ਜਿਹੜੀ, ਉਹਦੇ 'ਚ ਸਾਡੀ ਪ੍ਰੇਅਰ ਇਹ ਸੀ ਕਿ ਸ਼ੁਭਕਰਨ ਦੀ ਜੋ ਮੌਤ ਹੋਈ ਹੈ, ਉਹਦੀ ਇਨ- ਜਿਹੜੀ ਹੈ judicial inquiry retired high court ਜੱਜ ਤੋਂ ਕਰਾਈ ਜਾਵੇ, ਕਿਉਂਕਿ ਸਾਨੂੰ ਹਰਿਆਣਾ ਪੁਲਿਸ ਤੇ ਪੰਜਾਬ ਪੁਲਿਸ ਤੇ ਭਰੋਸਾ ਨਹੀਂ ਹੈ। ਦੂਜਾ, ਜਿਹੜਾ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ, ਪੈਲੇਟ ਚਲਾਈਆਂ ਨੇ, ਅਥਰੂ ਗੈਸ ਚਲਾਈ ਹੈ, ਇਹਨਾਂ ਦੀ ਵੀ ਜੁਡੀਸ਼ੀਅਲ ਇਨਕੁਆਇਰੀ ਹੋਵੇ।
ਕੀ ਸਟੇਟ ਨੇ ਆਪਣੀ ਸਟੇਟਸ ਰਿਪੋਰਟ ਦੇ ਵਿੱਚ ਕਿਹਾ ਹੈ ਹਰਿਆਣਾ ਨੇ ਕਿ ਪੈਲਟਸ ਗਨ ਦਾ ਯੂਜ਼ ਇਸਤੇਮਾਲ ਕੀਤਾ ਗਿਆ?
ਨਹੀਂ, ਉਹ, ਅਹ, ਉਹ ਆਇਆ ਹੈ ਜੀ ਇੱਕ ਸੌ ਪੱਚੀ ਤੋਂ ਜ਼ਿਆਦਾ ਫਾਰਮਰਸ ਨੂੰ ਇੰਜਰੀਜ਼ ਨੇ ਜਿਹੜੀ ਪੈਲੇਟ ਗਨ ਕਰਕੇ ਨੇ, ਤੇ ਚਾਰ ਬੰਦੇ ਆਪਣੇ ਜਿਹੜੇ ਨੇ, ਇਹ ਅਖਬਾਰ ਦੀ ਰਿਪੋਰਟ ਸੀ ਕਿ ਅੱਖਾਂ ਵੀ ਜਿਹੜੀ ਉਹਨਾਂ ਦੀ ਜਾ ਚੁੱਕੀ ਹੈ, ਤੇ ਉਹ ਸਾਰਾ ਪੈਲੇਟ ਤਾਂ ਚੱਲੀ ਹੈ। ਇਹ ਤਾਂ it is admitted fact ਕਿ ਪੈਲੇਟਸ ਚੱਲ ਰਹੀਆਂ ਨੇ। ਹੁਣ ਤਾਂ ਗੋਲੀਆਂ ਵੀ ਚੱਲ ਰਹੀਆਂ ਨੇ। ਤੁਸੀਂ ਦੇਖੋ ਅਗਰ ਸੋਸ਼ਲ ਮੀਡੀਆ ਤੇ, ਅਹ, ਪਤੀਲੇ ਦੇ ਵਿੱਚ ਗੋਲੀ ਚ ਫਸੀ ਹੋਈ ਹੈ, ਜਗ੍ਹਾ ਜਗ੍ਹਾ ਤੇ ਗੋਲੀਆਂ ਆ ਰਹੀਆਂ ਨੇ। ਉਹ ਸਾਰਾ ਜਿਹੜਾ ਉਹ ਤਾਂ ਔਨ ਰਿਕਾਰਡ ਆ ਗਿਆ। ਹੁਣ ਤਾਂ ਕਾਫੀ ਚੀਜ਼ਾਂ ਔਨ ਰਿਕਾਰਡ ਆ ਗਈਆਂ ਕਿ ਚੱਲ ਰਹੀਆਂ ਨੇ। ਤੇ ਕੋਰਟ ਨੇ ਸ਼ੁਭਕਰਨ ਦੀ ਮੌਤ ਬਾਰੇ ਕੋਰਟ ਨੇ ਉਹਨਾਂ ਨੂੰ ਪੁੱਛਿਆ ਕਿ ਜਦ ਇੱਕੀ ਨੂੰ ਮੌਤ ਹੋਈ ਹੈ ਤੇ ਤੁਸੀਂ ਅਠਾਈ ਤੱਕ ਪੋਸਟਮਾਰਟਮ ਕਿਉਂ ਨਹੀਂ ਕੀਤਾ, ਇੰਕੁਐਸਟ ਪ੍ਰੋਸੀਡਿੰਗ ਕਿਉਂ ਨਹੀਂ ਕੀਤੀ, ਕਿਉਂਕਿ ਅਨਨੈਚੁਰਲ ਡੈਥ ਦੀ ਕੋਈ ਕਾਰਵਾਈ ਨਹੀਂ ਕੀਤੀ ਤੁਸੀਂ, ਇੰਨੇ ਦਿਨ ਕਿਉਂ ਵੇਟ ਕੀਤਾ? ਤੇ ਉਹ ਸਰਕਾਰ ਨੇ ਇੱਕ ਐਕਸਕਿਊਜ਼ ਦੇਣ ਦੀ ਕੋਸ਼ਿਸ਼ ਕੀਤੀ ਜੀ ਕਿ ਜੀ ਫਾਰਮਰਸ ਨੇ ਨਹੀਂ ਕਰਨ ਦਿੱਤਾ। ਤੇ ਅਸੀਂ ਕਿਹਾ ਕਿ ਐਸਾ ਕੁਝ ਗੱਲ ਨਹੀਂ ਸੀ, ਕਿਉਂਕਿ ਇਹਨਾਂ ਨੇ ਐਫ ਆਈ ਆਰ ਦਰਜ ਨਹੀਂ ਕੀਤੀ।
वो भी रिकॉर्ड हमने मांगा, कितनी पैलेट फायर हुई है, कितनी।
ਠੀਕ ਹੈ, ਉਹ ਅਸੀਂ ਜਿਹੜਾ ਹੈ ਕੋਰਟ ਦੇ ਵਿੱਚ ਐਪਲੀਕੇਸ਼ਨ, ਜਿਹੜੀ ਸਾਡੀ ਐਪਲੀਕੇਸ਼ਨ, ਅਸੀਂ ਸਪੈਸੀਫਿਕ ਰਿਕਾਰਡ ਮੰਗਿਆ, ਕਿੰਨੀ ਪੈਲੇਟ ਗਨਸ ਯੂਜ਼ ਹੋਈਆਂ ਨੇ, ਕਿੰਨੇ ਅਥਰੂ ਗੈਸ ਦੇ ਗੋਲੇ ਸਿੱਟੇ ਨੇ ਔਰ ਕਿੰਨੀ ਗੋਲੀਆਂ ਚੱਲੀਆਂ ਨੇ, ਕਿੰਨੇ ਰਾਉਂਡ, ਉਹ ਅਸੀਂ ਕੋਰਟ 'ਚ ਮੰਗਿਆ। ਤੇ ਅੱਜ ਕੋਰਟ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਕਿਉਂ ਨਹੀਂ ਸ਼ੁਭਕਰਨ ਦੀ ਪੋਸਟਮਾਰਟਮ ਕਿਉਂ ਨਹੀਂ ਕੀਤਾ? ਫਿਰ ਉਹਨਾਂ ਨੇ ਕੋਰਟ ਨੇ ਉਹਦੀ ਪੋਸਟਮਾਰਟਮ ਰਿਪੋਰਟ ਮੰਗੀ ਤੇ ਸਟੇਟ ਕਾਉਂਸਲ ਨੇ ਕਿਹਾ ਜੀ ਪੋਸਟਮਾਰਟਮ ਰਿਪੋਰਟ ਹਜੇ ਆਈ ਨਹੀਂ ਹੈ। ਕੋਰਟ ਨੇ ਡਾਇਰੈਕਸ਼ਨ ਕੀਤੀ ਕਿ postmortem report, F I R the ਟਰਾਂਸਲੇਟਡ copy ਉਹ ਜਿਹੜੀ ਹੈ ਪਲੇਸ ਔਨ ਰਿਕਾਰਡ ਕੀਤੀ ਜਾਵੇ। ਅੱਛਾ, ਇਨ ਦਾ ਮੀਨ ਟਾਈਮ ਇੱਕ ਜ਼ਿਕਰ ਆਇਆ ਪ੍ਰਿਤਪਾਲ ਦਾ। ਉਹਦੇ ਬਾਰੇ ਕੋਰਟ ਨੇ ਬੜੀ ਹੈਰਾਨੀ ਜ਼ਾਹਿਰ ਕੀਤੀ ਕਿ ਇੱਕ ਮੁੰਡਾ ਜਿਹਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਗਈ, ਉਹਨੂੰ ਤੁਸੀਂ ਹੈਂਡਓਵਰ ਨਹੀਂ ਕੀਤਾ ਜਦ ਤੱਕ ਕਿ ਹਾਈ ਕੋਰਟ ਨੇ ਵਾਰੰਟ ਅਫਸਰ ਅਪਾਇੰਟ ਨਹੀਂ ਕੀਤਾ। ਕੋਰਟ ਨੇ ਇਸ ਗੱਲ ਦਾ ਕੋਗਨੀਜ਼ੈਂਸ ਲੈ ਕੇ ਬੜਾ ਸੀਰੀਅਸ ਕੋਗਨੀਜ਼ੈਂਸ ਲਿਆ ਤੇ ਉਸ ਤੋਂ ਬਾਅਦ ਜਿਹੜਾ ਸਟੇਟ ਕਾਉਂਸਲ ਨੇ ਕਿਹਾ ਜੀ ਉਹ ਮੈਟਰ ਸਿੰਗਲ ਬੈਂਚ ਤੇ ਚੱਲ ਰਿਹਾ ਹੈ। ਫਿਰ ਵੀ ਕੋਰਟ ਨੇ ਕਿਹਾ ਚੀਫ ਸੈਕਟਰੀ ਨੇ ਜੋ ਲੈਟਰ ਲਿਖਿਆ ਸੀ ਹਰਿਆਣਾ ਸਰਕਾਰ ਨੂੰ, ਉਹਨੂੰ ਪਲੇਸ ਔਨ ਰਿਕਾਰਡ ਕਰੋ, but since matter is pending before the honourable single judge, so therefore court ਨੇ ਉਸੇ ਫਰਦਰ ਕੋਈ ਡਾਇਰੈਕਸ਼ਨ ਉਸ ਵਿੱਚ ਉਸ ਕੇ ਮੈਟਰ 'ਚ ਨਹੀਂ ਕੀਤੀ। ਸ਼ੁਭਕਰਨ ਵਾਲੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਜਿਹੜਾ ਇਹਦਾ ਐਪਲੀਕੇਸ਼ਨ ਦਾ ਰਿਪਲਾਈ ਜੋ ਹੈ ਉਹ ਦਿਓ।
ਰਾਪੜੀਆ ਸਰ, ਕਿਆ ਅ, ਕੀ ਅੱਜ ਅ, ਇਹ ਵੀ ਕਿਹਾ ਗਿਆ ਕਿ ਫਾਰਮਰਸ ਵੱਲੋਂ ਕਿਉਂ ਕੋਈ ਪ੍ਰੈਜ਼ੈਂਟ ਨਹੀਂ ਹੋਇਆ?
ਨਹੀਂ, ਕੋਰਟ ਨੇ ਜੋ ਕੀਤਾ ਵੀ ਜੋ ਜਿਹੜੀ ਕਿਸਾਨ ਯੂਨੀਅਨ ਹੈ, ਉਹਨਾਂ ਦੇ ਰਿਪਰੈਜ਼ੈਂਟੇਟਿਵ ਥਰੂ ਐਡਵੋਕੇਟ ਉਹ ਅਪੀਅਰ ਕਿਉਂ ਨਹੀਂ ਹੋਏ ਹੈ, तो ਇਹਦੇ ਬਾਰੇ ਕਮੈਂਟ ਕੀਤਾ ਸੀ ਕੋਰਟ ਨੇ। ਤਾਂ ਕੋਰਟ ਨੇ ਕਿਹਾ ਵੀ ਉਹਨਾਂ ਨੂੰ ਵੀ ਪ੍ਰੈਜ਼ੈਂਟ ਹੋਣਾ ਚਾਹੀਦਾ ਹੈ ਤਾਂ ਕਿ ਇਸ ਮਾਮਲੇ ਦਾ ਜੋ ਕੋਈ ਸਮਾਧਾਨ ਹੋ ਸਕੇ।
ਤੇ ਸਰ, ਹੁਣ ਅ, ਕੀ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਵੀ ਕਿਸੇ ਲੀਗਲ ਕਾਉਂਸਲ ਨੂੰ ਖੜਾ ਕਰੋਗੇ, ਕਿਉਂਕਿ ਪਟੀਸ਼ਨਸ ਫਿਲਹਾਲ ਤੁਹਾਡੇ, ਅ, ਵਕੀਲਾਂ ਵੱਲੋਂ ਹੀ ਪਾਈ ਜਾ ਰਹੀਆਂ ਨੇ?
नहीं, वो तो देखो डिपेंड करता है कि फार्मर यूनियन जो है उनका क्या वो है, कोर्ट के सामने वो आना चाहते हैं कि नहीं आना चाहते हैं या गवर्नमेंट के साथ ही उन्होंने ਗੱਲਬਾਤ करनी है, तो that depends on them. तो उस पर तो हम कमेंट नहीं कर सकते हैं कि वो क्या रहे।
ਫਿਲਹਾਲ ਸਰ, ਤੁਹਾਡੀ ਪਟੀਸ਼ਨ ਤੇ ਹੁਣ ਗਵਰਨਮੈਂਟ ਆਫ ਇੰਡੀਆ ਨੂੰ ਨੋਟਿਸ,
ਗਵਰਨਮੈਂਟ ਆਫ ਇੰਡੀਆ ਨੂੰ, ਹਰਿਆਣਾ ਗਵਰਨਮੈਂਟ ਨੂੰ ਤੇ ਪੰਜਾਬ ਗਵਰਨਮੈਂਟ ਨੂੰ ਵੀ। ਪਰ ਕੋਰਟ ਨੇ ਅਹ, ਹੈਰਾਨੀ ਪ੍ਰਗਟ ਕੀਤੀ ਹੈ ਕਿ ਜੇ ਡੈਥ ਹੋਈ ਹੈ ਇੱਕੀ ਨੂੰ ਔਰ ਕੱਲ ਰਾਤੀ ਐਫ ਆਈ ਆਰ ਹੋਈ ਹੈ, ਤਾਂ ਇੰਨਾ ਟਾਈਮ ਕਿਉਂ ਲਾਇਆ ਹੈ ਜੋ ਐਫ ਆਈ ਆਰ ਕਰ? ਪੋਸਟਮਾਰਟਮ ਦੀ ਵੀ ਕੋਈ ਲੋੜ ਨਹੀਂ ਹੈ। ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਗਿਆ ਕਿ ਜੋ ਹੈ ਪੋਸਟਮਾਰਟਮ ਹੋਣਾ ਜ਼ਰੂਰੀ ਹੈ ਐਫ ਆਈ ਆਰ ਵਾਸਤੇ, ਬਲਕਿ ਐਫ ਆਈ ਆਰ ਵਾਸਤੇ ਕੋਈ ਵੀ ਅਨਨੈਚੁਰਲ ਡੈਥ ਹੁੰਦੀ ਹੈ ਤਾਂ ਐਫ ਆਈ ਆਰ ਪਹਿਲਾਂ ਹੁੰਦੀ ਹੈ, ਪੋਸਟਮਾਰਟਮ ਬਾਅਦ ਦੀ ਗੱਲ ਹੁੰਦੀ ਹੈ।
ਤੇ ਐਫ ਆਈ ਆਰ ਦਿਖਾਈ ਇੱਥੇ ਕੋਰਟ ਦੇ ਵਿੱਚ ਕਿ ਉਸ ਦੇ ਵਿੱਚ ਅਨਨੋਨ ਦੇ ਖਿਲਾਫ ਐਫ ਆਈ ਆਰ,
ਅਨਨੋਨ ਦੇ ਖਿਲਾਫ ਐਫ ਆਈ ਆਰ ਕੀਤੀ ਹੈ ਜੋ। ਹਾਂਜੀ।
ਤੇ ਉਸ ਨੂੰ ਲੈ ਕੇ ਕੁਝ ਕੋਰਟ ਦਾ ਸੀਗਾ ਸਰ ਅੱਗੇ ਕੀ?
नहीं, कोर्ट ने तो कहा है कि जो ट्रांसलेटेड कॉपी जो है वो कोर्ट के सामने लेके आएंगे। जो है कोर्ट ने एक सबसे बड़ी जो इसमें बात कही है कि भाई आपने कहा कि भाई जो है जुरिस्डिक्शन का इशू है, हरियाणा गवर्नमेंट की तरफ से कहा गया कि भी जो है गन फायरिंग तो जो हरियाणा गवर्नमेंट की साइड से ही हुई है ना, हरियाणा पुलिस ने हुई है, डेथ पंजाब में हुई है, तो जो है कॉज ऑफ एक्शन जो है वो पंजाब में ही बनता है जो एफ आई आर का, ना कि हरियाणा में जो है। हाँ
ਅੱਛਾ, ਤੇ ਉਸ ਦੇ ਵਿੱਚ ਇਹ ਨਹੀਂ ਕਿਹਾ ਗਿਆ ਕਿ ਐਸਪੀ ਜੀਂਦ ਦਾ ਕੀ ਅ, ਬਿਆਨ ਸੀਗਾ?
जी, नहीं, उसके बारे में कोई जिक्र नहीं।
ਤੇ ਸਰ, ਹੁਣ- ਹੁਣ ਮਾਮਲੇ ਦੀ ਅਗਲੀ ਸੁਣਵਾਈ ਕਦੋਂ ਹੈ ਸਰ?
ਆ ਵੀਰਵਾਰ ਦੀ, ਨੈਕਸਟ ਵੀਰਵਾਰ ਦੀ ਹੈ।
ਤਦ ਤੱਕ ਸਟੇਟਸ ਰਿਪੋਰਟ ਪਾਈ।
ਸਟੇਟਸ ਰਿਪੋਰਟ ਫਾਈਲ ਕਰਨੀ ਹੈ ਕੋਰਟ ਨੂੰ। ਕੋਰਟ ਨੇ ਉਹਨਾਂ ਨੂੰ ਕਿਹਾ ਕਿ ਤਾਂ ਪੋਸਟਮਾਰਟਮ ਰਿਪੋਰਟ ਫਾਈਲ ਕਰਨੀ ਹੈ, F I R the ਟਰਾਂਸਲੇਟਡ copy file ਕਰਨੀ ਹੈ, ਜਿਹੜਾ ਪ੍ਰਿਤਪਾਲ ਦੇ ਕੇਸ 'ਚ ਜਿਹੜਾ ਚੀਫ ਸੈਕਟਰੀ ਨੇ ਲੈਟਰ ਲਿਖਿਆ ਸੀ ਉਹ ਫਾਈਲ ਕਰਨਾ ਹੈ। ਉਸ ਤੋਂ ਇਲਾਵਾ ਜਿਹੜੀ ਸਾਡੀ ਐਪਲੀਕੇਸ਼ਨ ਹੈ ਉਹਦਾ ਰਿਪਲਾਈ, ਡਿਟੇਲ ਰਿਪਲਾਈ, ਕਿਉਂਕਿ ਸਾਰੀ ਪੈਰਾਵਾਈਜ਼ ਰਿਪਲਾਈ ਫਾਈਲ ਕਰਨਾ ਹੈ। ਇਸ ਤੋਂ ਇਲਾਵਾ ਇੱਕ ਪ੍ਰਤਾਪ ਸਿੰਘ ਬਾਜਵਾ ਜੋ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਨੇ ਪਟੀਸ਼ਨ ਫਾਈਲ ਕੀਤੀ ਸੀ, ਉਹਦਾ ਵੀ ਕੋਰਟ ਨੇ ਕਿਹਾ ਕਿ ਉਹਦਾ ਵੀ ਰਿਪਲਾਈ ਨਾਲ ਹੀ ਫਾਈਲ ਕਰੋ। ਉਹ ਵੀ ਸਾਡੀ ਪਟੀਸ਼ਨ ਦੇ ਨਾਲ ਹੀ ਟੈਗ ਕਰਤੀ ਹੈ।
ਉਹਨਾਂ ਦੀ ਪਟੀਸ਼ਨ ਦੇ ਵਿੱਚ ਸਰ ਐਫ ਆਈ ਆਰ ਨੂੰ ਲੈ ਕੇ ਹੀ ਸੀਗਾ?
ਉਹਨਾਂ ਦੀ ਪਟੀਸ਼ਨ 'ਚ ਐਫ ਆਈ ਆਰ ਨੂੰ ਲੈ ਕੇ ਸੀ। ਇਸ ਤੋਂ ਇਲਾਵਾ ਜਿਹੜੇ ਪੈਲਟਸ ਨਾਲ ਇੰਜਰਡ ਹੋਏ ਨੇ ਫਾਰਮਰਸ, ਉਹਦਾ ਵੀ ਜ਼ਿਕਰ ਸੀ ਕਿ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਐਫ ਆਈ ਆਰ ਹੋਣੀ ਚਾਹੀਦੀ ਹੈ। ਮੇਨਲੀ ਉਹਨਾਂ ਦਾ ਐਫ ਆਈ ਆਰ ਤੇ ਫੋਕਸ ਸੀ। ਤੇ ਹਾਂਜੀ।
ਠੀਕ ਹੈ। ਤੇ ਸਰ, ਜਿਹੜੇ ਰਾਸਤੇ ਬੰਦ ਹੋਏ ਨੇ, ਕੁਝ ਦੱਸਿਆ ਸਟੇਟ ਆਫ ਹਰਿਆਣਾ ਨੇ ਕਿ ਅਸੀਂ ਇੰਨਾ ਰਾਹ ਖੋਲ ਦਿੱਤੇ ਹੈ?
ਨਹੀਂ, ਉਸ ਬਾਰੇ ਅੱਜ ਜ਼ਿਆਦਾ ਜ਼ਿਕਰ ਨਹੀਂ ਹੋਇਆ। ਹਰਿਆਣਾ ਯੂਨੀਅਨ ਆਫ ਇੰਡੀਆ ਨੇ ਅੱਜ ਜੋ ਪਲੇਸ ਔਨ ਰਿਕਾਰਡ ਕੀਤਾ ਸੀ, ਉਹਨਾਂ ਨੇ ਪਲੇਸ ਔਨ ਰਿਕਾਰਡ ਕੀਤਾ ਕਿ ਅਸੀਂ ਫਾਰਮਰ ਨਾਲ ਜਿਹੜੀ ਮੀਟਿੰਗਸ ਹੋਈਆਂ ਨੇ, ਜੋ ਡੈਲੀਬਰੇਸ਼ਨ ਹੋਈਆਂ ਨੇ, ਅਸੀਂ ਉਹਦਾ ਜ਼ਿਕਰ ਕੀਤਾ।
ਤੇ ਉਹਦੇ ਵਿੱਚ ਅਸੀਂ ਵੀ ਕੋਰਟ ਨੂੰ ਇਹ ਦੱਸਿਆ ਕਿ ਇਹ ਜਿਹੜੀ ਇਹਨਾਂ ਦੀ ਸੀਰੀਅਸਨੈਸ ਇਹਨਾਂ ਦੇ ਇਸ ਗੱਲ ਤੋਂ ਹੈ ਕਿ ਜਿਹੜੀ ਫਾਰਮਰ ਫਾਰਮਰ ਯੂਨੀਅਨ ਸਿਰਫ ਧਰਨੇ ਤੇ ਬੈਠੀਆਂ ਨੇ, ਜਿਨ੍ਹਾਂ ਨੇ ਬਾਰਡਰ ਤੇ ਬੈਠੀਆਂ ਨੇ, ਉਹਨਾਂ ਨੂੰ ਇਹ ਗੱਲ ਕਰ ਰਹੇ ਨੇ, ਤੇ ਬਾਕੀ ਜਿਹੜੀ ਛੱਤੀ ਫਾਰਮਰ ਯੂਨੀਅਨ ਹੋਰ ਵੀ ਹੈਗੀਆਂ ਨੇ, ਉਹਨਾਂ ਨੂੰ ਇਹਨਾਂ ਨੇ ਗੱਲਬਾਤ ਤੇ ਵਾਸਤੇ ਵੀ ਨਹੀਂ ਬੁਲਾਇਆ। ਤੇ ਅਸੀਂ ਕਿਹਾ ਕਿ ਵੀ it shows ਕਿ they are not serious about the discussion.
अच्छा, इसमें एक और इम्पोर्टेंट डायरेक्शन हुई है कि इंटरनेट जो बैन का है, तो कोर्ट ने कहा है कि जो है वो फंडामेंटल राइट है सबका, सिटीजन्स का जो है इंटरनेट का। तो सुप्रीम कोर्ट ने जो है जम्मू कश्मीर के एक केस में जो ऑलरेडी लॉ लेट डाउन किया हुआ है कि इंटरनेट बैन नहीं कर सकते आप स्टूडेंट्स का, और उसका हुआ है, तो उस पर भी जो है हरियाणा गवर्नमेंट को और पंजाब को और यूनियन ऑफ इंडिया को, तीनों को कहा है कि जो है वो एफिडेविट फाइल करेंगे कि भाई इस लॉ सुप्रीम कोर्ट ने कहा है, उसके बारे उसके बावजूद जो है इंटरनेट बैन क्यों किया हुआ है। हाँ, उस पर भी जवाब फाइल करने की नेक्स्ट डेट तक बोला है कोर्ट ने।
ਤੇ ਇੱਕ ਹਫ਼ਤੇ ਬਾਅਦ ਮਾਮਲੇ ਦੀ ਸੁਣਵਾਈ ਹੋਣੀ ਹੈ। ਤਿੰਨੋਂ ਨੂੰ, ਯਾਨੀ ਕਿ Union of India, State of Punjab, State of ਜਿਹੜੇ ਹਰਿਆਣਾ ਹੈ, ਤਿੰਨਾਂ ਨੂੰ ਐਫੀਡੇਵਿਟ ਫਾਈਲ ਕਰਕੇ ਦੱਸਣਾ। ਇਸ ਤੋਂ ਇਲਾਵਾ ਜਿਹੜਾ ਨੋਟਿਸ ਸਭ ਤੋਂ ਅਹਿਮ ਇੰਟਰਨੈਟ ਸਸਪੈਂਸ਼ਨ ਨੂੰ ਲੈ ਕੇ ਵੀ ਕਿਹਾ ਹੈ। ਹਾਲਾਂਕਿ ਸਟੇਟ ਆਫ ਹਰਿਆਣਾ ਨੇ ਕਿਹਾ ਕਿ ਅਸੀਂ ਰਿਸਟੋਰ ਕਰ ਦਾਂਗੇ, ਕਿਉਂਕਿ ਫੰਡਾਮੈਂਟਲ ਰਾਈਟ ਹੈ ਲੋਕਾਂ ਦਾ, ਇਸ ਕਰਕੇ। ਤੇ ਕਿਤੇ ਨਾ ਕਿਤੇ ਕੋਰਟ ਵੀ ਗੰਭੀਰ ਹੈ ਤੇ ਹੁਣ ਕੇਂਦਰ ਸਰਕਾਰ ਨੂੰ ਜਵਾਬ ਅੱਜ ਜਿਹੜਾ ਉਹਨਾਂ ਨੇ ਜਵਾਬ ਦਿੱਤਾ ਹੈ ਕਿ ਆਖਿਰ ਕੀ ਕਿਸਾਨ ਯੂਨੀਅਨਸ ਦੇ ਨਾਲ ਗੱਲਬਾਤ ਹੋਈ ਹੈ, ਕਿਸ ਤਰੀਕੇ ਨਾਲ ਸਰਕਾਰ ਕੰਮ ਕਰ ਰਹੀ ਹੈ। ਲੇਕਿਨ ਹੁਣ ਅਗਲੀ ਸੁਣਵਾਈ ਤੇ ਐਫੀਡੇਵਿਟ ਜਿਹੜਾ ਹੈ ਉਹ ਤਿੰਨੋਂ ਵੱਲੋਂ ਫਾਈਲ ਕਰਨਾ ਹੈ। ਕੈਮਰਾ ਪਰਸਨ ਪ੍ਰਦੀਪ ਦੇ ਨਾਲ ਪੂਜਾ ਵਰਮਾ, Daily Post Punjab, Haryana, Himachal.